ਕਿ ਵੱਡੇ ਲੈਵਲ ਦੇ ਜਿਹੜੇ ਠੇਕੇਦਾਰ ਕਹਾਉਂਦੇ ਆ, ਉਹਨਾਂ ਨੇ ਬੜੀ ਰਗੜ ਕੇ ਗੱਲਾਂ ਕਰਦੇ ਨੇ ਵੀ ਚਲੋ ਕੋਈ ਗੱਲ ਨਹੀਂ ਉਹਨਾਂ ਦੀ। ਬਾਕੀ ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ, ਸਾਨੂੰ ਕੋਈ ਪਰਵਾਹ ਨਹੀਂ। ਸਾਨੂੰ ਨਾ ਸਿਖਾਓ ਵੀ ਅਸੀਂ ਮੰਨ ਕੇ ਚੱਲ ਵੀ DPC ਕਿਵੇਂ ਪੈਂਦੀ ਹੈ ਜਾਂ DPC ਦੀ ਬੁਨਿਆਦ ਨਹੀਂ। ਮੈਂ ਕਹਿਣਾ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਅੱਜ ਪਹੁੰਚੇ ਹਾਂ ਜੀ ਆਪਣਾ ਰਾਏਕੋਟ ਦੇ ਲਾਗੇ ਬੁਰਜ ਹਰੀ ਸਿੰਘ ਕੰਮ ਚੱਲਦਾ ਹੈ। ਤੇ ਗੱਲ ਦੋ ਕੁ ਦਿਨ ਪਿੱਛੇ ਦੀ ਕਰਦੇ ਹਾਂ, ਕਿਉਂਕਿ ਆਪਾਂ ਤੁਹਾਨੂੰ ਪਤਾ ਇੱਕ ਪੋਡਕਾਸਟ ਵੀ ਕੀਤਾ ਸੀਗਾ ਗੁਰੀ ਘਰਾਂਗਣਾ ਪੇਜ ਤੇ, ਸਾਡੇ ਛੋਟੇ ਵੀਰ ਨੇ ਸਾਨੂੰ ਮਾਣ ਬਖਸ਼ਿਆ ਸੀ, ਧੰਨਵਾਦ ਵੀ ਕੀਤਾ ਉਹਨਾਂ ਦਾ। ਗੱਲ ਇਹ ਕੀਤੀ ਸੀ ਉਹਦੇ 'ਚ ਵੀ ਆਪਾਂ ਜੋ ਵੀ ਕੰਮ ਆਪ ਸਿੱਖੇ ਆ, ਲੋਕਾਂ ਤੋਂ ਸਿੱਖੇ ਆ, ਸਾਡੇ ਵੱਡਿਆਂ ਤੋਂ ਸਿੱਖੇ ਆ, ਸਾਡੇ ਮਤਲਬ ਵੀ ਭਰਾਵਾਂ ਤੋਂ ਸਿੱਖੇ ਆ, ਅਸੀਂ ਵੀ ਕੋਸ਼ਿਸ਼ ਕੀਤੀ ਵੀ ਯਾਰ ਸਾਡੇ ਤੋਂ ਕੋਈ ਜੇ ਅਸੀਂ ਕੋਈ ਚਾਰ ਬੋਲ ਬੋਲਾਂਗੇ ਤਾਂ ਮੰਨ ਲਓ ਵੀ ਅਗਲਾ ਵੀ ਸਿੱਖੇ, ਹਨਾ। ਗੱਲ ਕੱਲੀ ਕੱਲੀ ਚੱਲੀ ਸੀ। ਦੇਖੋ ਹੁਣ ਸਾਡਾ ਜਿਵੇਂ ਆਹ ਦਿਖਾ ਦਈਏ ਵੀ ਸਾਡਾ ਬੇਸ ਸਾਰਾ ਜਿਹੜਾ ਇੱਕ ਵਾਰੀ ਸਾਰਾ ਜਾਣੀ ਹੋ ਗਿਆ, DPC level ਤੇ ਹੋ ਗਿਆ। DPC ਦੀ ਗੱਲ 'ਚ ਬਹੁਤ ਲੋਕਾਂ ਨੇ ਜਾਣੀ ਕਿ ਵੱਡੇ ਲੈਵਲ ਦੇ ਜਿਹੜੇ ਠੇਕੇਦਾਰ ਕਹਾਉਂਦੇ ਆ, ਉਹਨਾਂ ਨੇ ਬੜੀ ਰਗੜ ਕੇ ਗੱਲਾਂ ਕਰਦੇ ਨੇ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਇੱਛਾ ਹੈ ਨਾ। ਅਸੀਂ DPC ਇਹ ਨਹੀਂ ਕਿਹਾ ਵੀ DPC ਪਾਉਣੀ ਨਹੀਂ ਚਾਹੀਦੀ, ਪਰ ਅੱਜ ਤੋਂ ਘੱਟੋ ਘੱਟ 25 ਸਾਲ, 20-25 ਸਾਲ ਤੋਂ ਲੈ ਕੇ DPC ਪਾਉਂਦੇ ਆ ਰਹੇ ਹਾਂ। ਜੇ ਸਾਰਿਆਂ ਦੀਆਂ ਕੋਠੀਆਂ ਵੇਖ ਲਈਏ ਤਾਂ ਉਹਨਾਂ 'ਚ ਪ੍ਰੋਬਲਮਾਂ ਆਈਆਂ ਨੇ। ਜਿਵੇਂ ਜਿਵੇਂ ਯੁੱਗ ਬਦਲਦਾ ਹੈ, ਜਿਵੇਂ ਜਿਵੇਂ ਕੋਈ ਮੰਨ ਕੇ ਚੱਲੋ ਵੀ ਸਮਾਂ ਬਦਲਦਾ ਹੈ, ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਟੈਕਨੋਲੋਜੀ ਵੀ ਬਦਲਦੀ ਹੈ। ਹੁਣ ਜਿਹੜੇ ਫੋਨ ਆਪਣੇ ਕੋਲੇ ਪਹਿਲਾਂ ਸੀ, ਪਹਿਲਾਂ ਕੀਪੈਡ ਹੁੰਦੇ, ਫਿਰ ਐਂਡਰੋਇਡ ਆਏ, ਫਿਰ ਚਾਈਨਾ ਮੇਡ ਆਏ, ਫਿਰ ਜਾਣੀ ਕਿ ਬਦਲਦਾ ਤੁਰਿਆ ਜਾਂਦਾ ਸਿਸਟਮ। ਅਸੀਂ ਕਿਉਂ ਨਵੇਂ ਤੋਂ ਨਵਾਂ ਫੋਨ ਲੈਂਦੇ ਹਾਂ? ਕਿਉਂਕਿ ਅਸੀਂ ਅਪਡੇਟ ਭਾਲਦੇ ਹਾਂ, ਨਵੇਂ ਤੋਂ ਨਵਾਂ ਆਪਾਂ ਅਪਡੇਟ ਭਾਲਦੇ ਹਾਂ। ਤੇ ਜਾਣੀ ਕਿ ਉਹਨਾਂ ਨੂੰ ਲੱਗਿਆ ਵੀ ਕੋਈ ਸਾਨੂੰ ਕੋਈ DPC ਬਾਰੇ ਗੱਲ ਕਹੀ ਹੈ, ਅਸੀਂ ਇੱਕ ਰਿਵਾਜਨ ਗੱਲ ਕੀਤੀ ਹੈ। ਬਾਕੀ ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ, ਸਾਨੂੰ ਕੋਈ ਪਰਵਾਹ ਨਹੀਂ। ਮਾਲਕ ਦੀ ਕਿਰਪਾ ਨਾਲ ਸੱਚ ਦਾ ਹੋਕਾ ਦੇਣਾ ਹੈ ਤੇ ਸੱਚ ਦਾ ਹੋਕਾ ਦਿੰਦੇ ਆ। ਤੇ ਆਹ ਹੈਗਾ ਜੀ ਜਿਹੜਾ ਆਪਾਂ ਕੰਮ ਕਰ ਰਹੇ ਹਾਂ, ਜਿਹੜਾ ਮੈਂ ਕਿਹਾ ਸੀ ਵੀ ਫਸਟ ਕੁਆਲਿਟੀ ਦਾ ਕੰਮ, ਜਾਣੀ ਕਿ A1 quality ਦਾ ਕੰਮ, ਠੀਕ ਹੈ। ਇਹਦੇ 'ਚ ਅਸੀਂ ਗੱਲ ਲੁੱਕ ਪੇਪਰ ਦੀ ਨਹੀਂ ਕੀਤੀ, ਗੱਲ DPC ਦੀ ਇਹ ਨਹੀਂ ਕੀਤੀ ਵੀ DPC ਪਾਉਣੀ ਨਹੀਂ ਚਾਹੀਦੀ। ਅਸੀਂ ਇਹ ਕਿਹਾ ਵੀ DPC ਪਾਉਣ ਨਾਲ ਵੀ ਵਿੱਚ ਪ੍ਰੋਬਲਮਾਂ ਆਉਂਦੀਆਂ ਨੇ, ਕਿਉਂਕਿ ਕਈ ਵਾਰੀ ਸਹੀ ਤਰੀਕੇ ਨਾਲ ਨਹੀਂ ਪੈਂਦੀ। ਨਾਲੇ ਅਸੀਂ ਉਹਨਾਂ ਚੋਂ ਆ, ਸਾਡਾ ਖਾਨਦਾਨ ਕੰਮ ਕਰਦਾ ਰਿਹਾ ਅੱਜ ਤੱਕ, ਅਸੀਂ ਕੋਈ ਉਹ ਨਹੀਂ, ਅਸੀਂ ਕੋਈ ਮਤਲਬ ਹੋਰ ਕਿਸੇ ਕੈਟਾਗਰੀ ਚੋਂ ਨਹੀਂ ਆਉਂਦੇ ਵੀ ਅਸੀਂ ਕੋਈ ਕੰਮ ਨਾਲ ਕੋਈ ਸੰਬੰਧ ਹੀ ਨਹੀਂ ਸਾਡਾ। ਸਾਨੂੰ DPC ਵੀ ਪਾਉਣੀ ਆਉਂਦੀ ਹੈ, ਸਾਨੂੰ ਦੂਜੇ ਕੰਮ ਵੀ ਕਰਨੇ ਆਉਂਦੇ ਨੇ। ਅਸੀਂ ਸਮੇਂ ਦੇ ਹਿਸਾਬ ਨਾਲ ਪਲਟਦੇ। ਸਾਰੀਆਂ ਚੀਜ਼ਾਂ ਮੈਂ ਇਹ ਕਿਹਾ ਸੀ ਵੀ ਬਦਲਦੀਆਂ ਰਹਿੰਦੀਆਂ ਨੇ। ਮੈਂ ਇਹ ਨਹੀਂ ਕਿਹਾ, ਅਸੀਂ ਬਿਨਾਂ DPCਆਂ ਤੋਂ ਵੀ ਘਰ ਪਾਏ ਨੇ। ਅਸੀਂ ਸਰਕੜੇ ਤੋਂ ਲੈ ਕੇ ਗੱਲ ਚੱਲੀ ਹੋਈ ਹੈ ਵੀ ਮੰਨ ਕੇ ਚੱਲੇ ਜਦੋਂ ਟਾਇਲ ਬਾਲਾ ਪੈਂਦਾ ਹੁੰਦਾ, ਟਾਇਲ ਬਾਲੇ ਤੋਂ ਪਹਿਲਾਂ ਸਰਕੜਾ ਪੈਂਦਾ ਹੁੰਦਾ, ਸਤੀਰ ਪੈਂਦੇ ਹੁੰਦੇ, ਉੱਥੋਂ ਕੰਮ ਸਿੱਖੇ ਆ। ਸਾਨੂੰ ਨਾ ਸਿਖਾਓ ਵੀ ਅਸੀਂ ਮੰਨ ਕੇ ਚੱਲ ਵੀ DPC ਕਿਵੇਂ ਪੈਂਦੀ ਹੈ ਜਾਂ DPC ਦੀ ਬੁਨਿਆਦ ਨਹੀਂ। ਮੈਂ ਕਹਿਣਾ ਵੀ ਬਦਲਦਾ ਰਹਿੰਦਾ ਹੈ ਸਿਸਟਮ। ਪਹਿਲਾਂ ਕੁਝ ਵੀ ਨਹੀਂ ਸੀ, ਫਿਰ ਅਸੀਂ DPC ਪਾਉਣ ਲੱਗੇ, ਫਿਰ ਅਸੀਂ ਲੈਂਟਰ ਲਾਉਣ ਲੱਗੇ, ਫਿਰ ਅਸੀਂ ਪਲੰਥ ਬੀਮ ਲਾਉਣ ਲੱਗੇ। ਫਿਰ ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਹੈ, ਜਿਵੇਂ ਜਿਵੇਂ ਕੋਈ ਚੀਜ਼ਾਂ ਅਪਡੇਟ ਹੁੰਦੀਆਂ ਨੇ, ਅਸੀਂ ਉਹਨਾਂ 'ਚ ਅਪਡੇਟ ਹੁੰਦੇ ਤੁਰੇ ਆ ਰਹੇ ਹਾਂ ਤੇ ਹੋਣਾ ਵੀ ਪਊਗਾ।
ਹੁਣ ਕਿਉਂ ਨਹੀਂ ਅਸੀਂ ਫਿਰ ਪੁਰਾਣੀਆਂ ਬਿਨਾਂ ਪਿੱਲਰਾਂ ਤੋਂ ਕੋਠੀਆਂ ਪਾਉਂਦੇ? ਹੁਣ ਤੁਸੀਂ ਕਿਉਂ ਕੰਟਰੈਕਟ ਕਰਦੇ ਹੋ ਇਦਾਂ ਦੇ, ਮੰਨ ਕੇ ਚੱਲੋ ਵੀ ਜਿਹੜੇ ਵੀ ਪਿੱਲਰਾਂ ਵਾਲਾ ਸਮੇਤ ਕਰਦੇ ਹੋ? ਦੇਖੋ ਬਾਈ ਜੀ, ਅਸੀਂ ਤਾਂ ਕੰਮ ਜੋ ਫੜਦੇ ਆ, ਉਹਨੂੰ ਸਹੀ ਤਰੀਕੇ ਨਾਲ ਫੜਦੇ ਹਾਂ ਤੇ ਸਹੀ ਤਰੀਕੇ ਨਾਲ ਹੀ ਕੰਮ ਅਸੀਂ ਕਰਦੇ ਹਾਂ। ਹੁਣ ਸਾਡੀ ਆਹ ਕੋਠੀ ਬਣੀ ਜਾਂਦੀ ਹੈ ਜੀ, ਇਹਦੇ 'ਚ ਵੀ ਤੁਹਾਨੂੰ ਦਿਖਾਵਾਂਗੇ। ਇਹ A1 quality ਦਾ ਕੰਮ ਹੈ ਤੇ ਇਹਦੇ 'ਚ ਵੀ ਅਸੀਂ DPC ਨਹੀਂ ਪਾਉਂਦੇ ਜੀ। ਦੁਬਾਰਾ ਫੇਰ ਕਹਿੰਦੇ, ਅਸੀਂ DPC ਨਹੀਂ ਪਾਉਂਦੇ। ਅਸੀਂ ਇਹਦੇ 'ਚ ਪੂਰਾ ਇੱਕ ਵੱਡੇ ਲੈਵਲ ਦੇ ਉੱਤੇ ਜਿਹੜੀ ਕੋਠੀ ਇਹ, ਇਹਦੇ 'ਚ ਪੂਰੀ ਅਸੀਂ ਸਲੈਬ ਪਾਵਾਂਗੇ 4.5 ਇੰਚ ਦੀ, ਜਿਵੇਂ ਆਪਾਂ ਲੈਂਟਰ ਪਾਈਦਾ, ਛੱਤ ਪਾਈਦੀ ਹੈ। ਵੀਰੋ, ਮੈਂ ਕਿਸੇ ਨਾਲ ਕੰਟਰੋਵਰਸੀ 'ਚ ਨਾ ਪੈਣਾ ਚਾਹੁੰਦਾ, ਨਾ ਮੈਂ ਪਵਾਂ, ਠੀਕ ਹੈ ਜੀ। ਅਸੀਂ ਆਪਣਾ ਕੰਮ ਕਰਦੇ ਹਾਂ, ਤੁਸੀਂ ਆਪਣਾ ਕੰਮ ਕਰੋ। ਅਸੀਂ ਤੁਹਾਡੇ ਤੋਂ ਨਹੀਂ ਕੋਈ ਮੱਕੀ ਲੈਣੀ, ਤੁਸੀਂ ਸਾਡੇ ਤੋਂ ਨਹੀਂ ਕੋਈ ਲੈਣੀ, ਹੈ ਨਾ? ਇਸ ਕਰਕੇ ਬੇਨਤੀ ਹੈ ਵੀ ਯਾਰ ਆਪਾਂ ਸਾਰੇ ਜਾਣੇ ਰਲ ਕੇ ਕੰਮ ਕਰੀਏ। ਤੁਸੀਂ ਵੀ ਬਹੁਤ ਸੋਹਣਾ ਕੰਮ ਕਰਦੇ ਹੋ, ਜਿਹੜੇ ਹਿਸਾਬ ਨਾਲ ਕਰਦੇ ਹੋ। ਅਸੀਂ ਕਿਤੇ ਅੱਜ ਤੱਕ ਤੁਹਾਡੀ ਗੱਲ 'ਚ ਬੋਲੇ ਆ? ਅਸੀਂ ਕੋਈ ਕਮੈਂਟ ਇਦਾਂ ਦਾ ਕੋਈ ਕੀਤਾ ਹੈ? ਕਿਉਂਕਿ ਸਾਡਾ ਲੈਵਲ ਸਾਡਾ ਤੇ ਤੁਹਾਡਾ ਲੈਵਲ ਤੁਹਾਡਾ। ਅਸੀਂ ਕਿਸੇ ਦੇ ਲੈਵਲ ਨਾਲ ਕੋਈ ਸਾਡਾ ਅਸੀਂ ਲੈਵਲ ਮੈਚ ਨਹੀਂ ਕਰਦੇ। ਅਸੀਂ ਖਾਨਦਾਨੀਆਂ 'ਚੋਂ ਆਉਂਦੇ ਆ, ਕੋਈ ਅਸੀਂ ਇਹ ਨਹੀਂ ਵੀ ਅਸੀਂ ਕੋਈ ਨਵੇਂ ਕੰਮ ਸਿੱਖੇ ਆ। ਤੇ ਸਾਨੂੰ ਤੁਸੀਂ ਇਹ ਰਾਇ ਨਾ ਦਿਓ। ਵੀਰ ਬਣ ਕੇ ਇੱਕ ਦੂਜੇ ਦੀ ਸਲਾਹ ਨਾਲ ਚੱਲੋ ਤੇ ਸੋਹਣਾ ਕੰਮ ਕਰਨ ਦੀ ਕੋਸ਼ਿਸ਼ ਕਰੋ, ਇੱਕ ਦੂਜੇ ਤੋਂ ਸਿੱਖ ਕੇ ਸਲਾਹ ਨਾਲ ਕੰਮ ਕਰੋ। ਅਸੀਂ ਅੱਜ ਤੱਕ, ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਅਸੀਂ ਪਹਿਲਾਂ ਪੰਜ ਸੱਤ ਮਿਸਤਰੀਆਂ ਦਾ ਇੱਕ ਗਰੁੱਪ ਅਸੀਂ ਇਕੱਠਾ ਕੀਤਾ ਹੋਇਆ ਹੈ। ਅਸੀਂ ਆਪ 'ਚ ਸਲਾਹ ਕਰਦੇ ਹਾਂ ਜਦੋਂ ਕੋਈ ਕੰਮ ਕੋਈ ਐਂ ਲੱਗਦਾ ਵੀ ਕਿੱਦਾਂ ਦਾ ਹੋਊਗਾ, ਕਿਉਂਕਿ ਸਲਾਹ ਨਾਲ ਹੀ ਕੰਮ ਸੋਹਣੇ ਬਣਦੇ ਆ। ਵੀਰੋ, ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਤੇ ਬਹੁਤ ਸੋਹਣੇ ਲੈਵਲ ਦੀ ਕੋਠੀ ਹੈ ਜੀ। ਦਿਖਾਓ ਤੁਸੀਂ, ਮੰਨ ਲਓ ਵੀ ਇਹ 18,000 ਸਕੁਏਅਰ ਫੁੱਟ ਏਰੀਆ ਮੰਨ ਕੇ ਚੱਲੋ ਕੋਠੀ ਬਣੂ ਸਾਡੀ। ਤੇ ਕੋਸ਼ਿਸ਼ ਕਰਾਂਗੇ ਵੀ ਕੱਲੀ ਕੱਲੀ ਚੀਜ਼ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਈ ਜੀ, ਕਿਸੇ ਨੇ ਆਪਣੇ ਤੇ ਲਾਉਣੀ ਹੈ ਇਹ ਵੀਡੀਓ, ਆਪਣੇ ਤੇ ਲਾ ਲਏ, ਪਰ ਅਸੀਂ ਕਿਸੇ ਨੂੰ ਲਾ ਕੇ ਵੀਡੀਓ ਨਹੀਂ ਪਾਉਂਦੇ। ਅਸੀਂ ਤਾਂ ਸਿਰਫ ਆਪਣਾ ਕੰਮ ਦਿਖਾ ਰਹੇ ਹਾਂ। ਆਪਣਾ ਮੈਂ ਪੋਡਕਾਸਟ ਕੀਤਾ, ਮੈਂ ਆਪਣੇ ਦਿਲ ਦੀਆਂ ਵਿਚਾਰਾਂ, ਮੈਂ ਆਪਣੇ ਦਿਲ ਦੀਆਂ ਗੱਲਾਂ ਕੀਤੀਆਂ ਨੇ, ਮੈਂ ਕਿਸੇ ਲਈ ਨਹੀਂ ਕੀਤੀਆਂ। ਤੇ ਕੋਈ ਗੱਲ ਨਹੀਂ, ਇਹ ਗੱਲਾਂ ਚੱਲਦੀਆਂ ਰਹਿਣਗੀਆਂ ਤੇ ਤੁਸੀਂ ਕੰਮ ਸਾਰੇ ਵੀਰਾਂ ਨੇ ਦੇਖਣਾ ਹੈ ਤੇ ਸਾਰੇ ਵੀਰ ਆਪੋ ਆਪਣੀ ਸਲਾਹ ਦੇਣੀ ਹੈ ਤੇ ਸਾਡੇ ਕੰਮਕਾਰ ਸਾਰੇ ਵੀਰ ਦੇਖਦੇ ਆ, ਜਿਹਨੇ ਸਾਡੇ ਤੋਂ ਕੋਈ ਕੰਮ ਕਰਾਉਣਾ ਜਾਂ ਸਾਡੀ ਕਿਸਮਤ ਦੇ ਵਿੱਚ ਆ, ਸਾਨੂੰ ਮਿਲ ਜਾਣਾ। ਤੇ ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।